Pindan aaley.
ਮੇਰਾ ਪਿੰਡ ਸਾਰਿਆਂ ਤੋਂ ਸੋਹਣਾ, ਮੇਰਾ ਪਿੰਡ ਸਾਰਿਆਂ ਤੋਂ ਸੋਹਣਾ, ਮੇਰਾ ਪਿੰਡ ਸਾਰਿਆਂ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਗਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬਿਜਲੀ ਦੇ ਬਿੱਲ ਭਰਾਉਣ ਵਾਲੇ ਕਰਮਚਾਰੀ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਨ। ਅੱਜ ਬਿੱਲ ਭਰਾਉਣ ਦੀ ਆਖਰੀ ਤਰੀਕ ਹੈ। ਜੇ ਕੋਈ ਮਾਈ ਭਾਈ ਬਿੱਲ ਭਰਨ ਕੰਨੀਓ ਰਹਿੰਦਾ, ਉਹ ਅੱਧੇ ਘੰਟੇ ਦੇ ਵਿੱਚ ਵਿੱਚ ਆਪਣਾ ਬਿੱਲ ਭਰ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਓ ਟੋਟੇ ਪੁੱਤਰਾ, ਉਰੇ ਆ।
ਹਾਂ ਬਾਪੂ।
ਆ ਬਿੱਲ ਭਰਿਆ।
ਨਿਕਲੂਗਾ ਵੀ ਕੁਛ ਵੀਰੇ ਜਾਂ?
ਨਿਕਲੂਗਾ, ਹੁਣ ਜੋ ਰੁਪਈਏ ਲੈਣੇ ਕੱਢਾਂਗੇ ਵੀ ਕੁਛ ਨਾ ਕੁਛ।
ਠੀਕ ਆ, ਠੀਕ ਆ।
ਮਹੀਨੇ ਤੱਕ ਨਿਕਲੂਗਾ।
ਠੀਕ ਆ, ਠੀਕ ਆ ਜੀ।
ਇੱਥੇ ਹੁਣ ਗੇੜੇ ਨਾ ਮਾਰੀ ਜਾਇਓ।
ਪੁੱਤਰਾ, ਭਰਿਆ ਬਿੱਲ?
ਬਾਪੂ, ਬਾਪੂ, ਬਾਪੂ।
ਕੀ ਬਾਪੂ ਬਾਪੂ ਲਾਈ ਆ?
ਬਾਬਾ, ਬਾਬਾ, ਬਿੱਲ ਨਹੀਂ ਭਰ ਕੇ ਆਇਆ, ਉੱਥੇ ਸੁੱਟਿਆ ਆ। ਮੇਲਾ ਸਿੰਘ।
ਅੱਛਾ, ਹੈ ਉਹ ਕੀ ਗੱਲ ਹੋ ਤੇਰੀ?
ਓ ਬਾਪੂ, ਬਾਪੂ, ਗੱਲ ਤਾਂ ਸੁਣ ਮੇਰੀ।
ਹਾਂ ਦੱਸ, ਕੀ ਗੱਲ ਸੁਣਾ ਤੇਰੀ?
ਕੱਟੋ ਕੱਟੋ। ਜਾ ਸਾਲਾ, ਮੈਂ ਭੁਆਣਾ ਲਾਟਰੀਆਂ ਤੇਰੀਆਂ।
ਹਾਏ ਬਾਪੂ, ਮਾਰਤਾ, ਉਹ ਮਾਰਤਾ ਬਾਪੂ।
ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।